ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਕੌਰ, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਇੱਥੇ ਮੈਨੂੰ ਇਸ ਕਰਕੇ ਵਾਇਸ ਓਵਰ ਕਰਨੀ ਪੈਣ ਡਈ ਕਿਉਂਕਿ ਮੇਰਾ ਮਾਈਕ ਦੇ ਵਿੱਚ ਪੱਖੇ ਦੀ ਬਹੁਤ ਜ਼ਿਆਦਾ ਆਵਾਜ਼ ਆ ਗਈ, ਕਿਉਂਕਿ ਉੱਪਰ ਪੱਖਾ ਚੱਲਣ ਡਿਆ ਛੱਤ 'ਤੇ ਤੇ ਮੈਂ ਧਿਆਨ ਨਹੀਂ ਕੀਤਾ ਤੇ ਉਹ ਜਿਹੜੀ ਸਾਰੀ ਆਵਾਜ਼ ਵਾ ਉਹ ਉਹਦੇ ਵਿੱਚ ਆ ਗਈ। ਫਿਰ ਆਹ ਬੈੱਡ ਸ਼ੀਟ ਮੈਂ ਝਾੜ ਲੈਂਦੀ ਹਾਂ। ਝਾੜੂ ਮੈਂ ਲਾ ਲਿਆ ਵਾ, ਪੋਚੇ ਮੇਰੇ ਲੱਗਣ ਵਾਲੇ ਹਜੇ ਰਹਿੰਦੇ ਆ ਅਤੇ ਡਸਟਿੰਗ ਵੀ ਕਰਨ ਵਾਲੀ ਰਹਿੰਦੀ ਆ। ਇਹ ਜਿਹੜੀ ਬੈੱਡ ਸ਼ੀਟ ਆ, ਇਹ ਮੈਂ ਅੱਜ ਚੇਂਜ ਨਹੀਂ ਕੀਤੀ ਕਿਉਂਕਿ ਜਦੋਂ ਆਪਾਂ ਰਾਤ ਨੂੰ ਪੈਂਦੇ ਹਾਂ ਅਤੇ ਉਦੋਂ ਮਤਲਬ ਸੌਂਦੇ ਹਾਂ, ਉਦੋਂ ਹੋਰ ਚਾਦਰ ਵਿਛਾ ਲੈਂਦੇ ਹਾਂ ਉੱਪਰ ਦੂਸਰੀ, ਜਿਹੜੀ ਥੱਲੇ ਵਿਛਾਉਣ ਵਾਲੀਆਂ ਹੁੰਦੀਆਂ ਨੇ ਚਾਦਰਾਂ। ਜਿਹੜੀ ਇਹ ਬੈੱਡ ਵਾਲੀ ਚਾਦਰ ਵਾ, ਇਹ ਸਾਫ਼ ਹੀ ਰਹੀ ਆ ਅਤੇ ਇਸ ਕਰਕੇ ਫਿਰ ਮੈਂ ਅੱਜ ਇਹਨੂੰ ਮੈਨੂੰ ਲੱਗੀ ਨਹੀਂ ਕਿ ਚੇਂਜ ਕਰਨੀ ਪੈਣੀ ਆ, ਤਾਂ ਕਰਕੇ ਫਿਰ ਅੱਜ ਇਹ ਮੈਂ ਬੈੱਡ ਸ਼ੀਟ ਇੱਦਾਂ ਹੀ ਰਹਿਣ ਤੀ ਆ। ਅਤੇ ਮੈਂ ਨਾ ਗੱਦਾ ਖਿੱਚ ਲੈਂਦੀ ਹਾਂ ਠਾਹ ਨੂੰ। ਇਹ ਸਿੰਗਲ ਗੱਦਾ ਵਾ ਅਤੇ ਇਹਨੂੰ ਖਿੱਚਣ ਦੇ ਨਾਲ ਇਹ ਹੁੰਦਾ ਵਾ ਕਿ ਦੱਬਣੀ ਨਾ ਅੰਦਰ ਬਾਹਰ ਸੌਖੀ ਹੋ ਜਾਂਦੀ ਆ ਬੈੱਡ ਸ਼ੀਟ। ਅਤੇ ਜੇ ਆਪਾਂ ਇਹਨੂੰ ਨਹੀਂ ਗੱਦੇ ਨੂੰ ਖਿੱਚਦੇ ਤਾਂ ਫਿਰ ਉੱਪਰ ਚੜ੍ਹ ਕੇ ਅਤੇ ਫਿਰ ਸਾਈਡਾਂ ਤੋਂ ਨੱਪਣੀ ਪੈਂਦੀ, ਕਿਉਂਕਿ ਸਾਰੀ ਨੱਪੀ ਆ ਹੀ ਵਧੀਆ ਲੱਗਦੀ, ਨਾਲੇ ਖਿੱਲਰਦੀ ਘੱਟ ਆ ਚਾਦਰ ਜੇ ਵਿੱਚ ਫੋਲਡ ਹੋ ਜੇ। ਤੇ ਮੈਂ ਹੁਣ ਬਾਹਰ ਦੇ ਤਾਂ ਕੰਮ ਝਾੜੂ ਵੀ ਲਾ ਲਿਆ ਵਾ, ਬਾਹਰ ਦਾ ਵਿਹੜਾ ਵੀ ਮੇਰਾ ਧੁੱਪ ਗਿਆ ਵਾ। ਜਿਹੜੇ ਮਤਲਬ ਧੁੱਪ ਧੁੱਪ ਦੇ ਕੰਮ ਆ ਪਹਿਲੋਂ ਪਹਿਲੋਂ ਨਿਬੇੜ ਲਿਆ ਮੈਂ, ਅਤੇ ਜਿਹੜਾ ਝਾੜੂ ਸੀ ਉਹ ਮੈਂ ਸੁੱਕਤੇ ਹੀ ਲਾ ਲਿਆ ਪਹਿਲੋਂ ਪਹਿਲੋਂ ਸਵੇਰੇ ਸਵੇਰੇ ਹੀ। ਸਭ ਤੋਂ ਪਹਿਲਾਂ ਮੈਂ ਝਾੜੂ ਹੀ ਲਾਇਆ ਉੱਠ ਕੇ ਅਤੇ ਉਹ ਤੋਂ ਬਾਅਦ ਫਿਰ ਮੈਂ ਹੋਰ ਕੋਈ ਕੰਮ ਕੀਤਾ। ਅਤੇ ਚਲੋ ਮੈਂ ਇੱਥੇ ਰੱਖ ਲੈਂਦੀ ਹਾਂ ਪਿੱਲੋ ਵੀ, ਅਤੇ ਪਿੱਲੋ ਜਿਹੜੇ ਆਪਾਂ ਘੱਟ ਯੂਜ਼ ਕਰਦੇ ਹਾਂ ਕਿਉਂਕਿ ਅਨੇਕਾਂ ਤਾਂ ਬਿਮਾਰੀਆਂ ਨੇ, ਸਿਰ ਦਰਦ ਹੋਣ ਲੱਗ ਜਾਂਦੇ ਨੇ ਜਦੋਂ ਆਪਾਂ ਪਿੱਲੋ ਜ਼ਿਆਦਾ ਸਿਰ ਦੇ ਥੱਲੇ ਲੈਂਦੇ ਹਾਂ। ਅਤੇ ਮੈਂ ਡਸਟਿੰਗ ਵਾਲਾ ਕੱਪੜਾ ਨਾ ਪਹਿਲਾਂ ਹੀ ਲਿਆ ਕੇ ਰੱਖਿਆ ਸੀ ਇੱਥੇ ਕਿ ਉਹ ਡਸਟਿੰਗ ਕਰਨੀ ਆ ਮੈਂ, ਅਤੇ ਹੁਣ ਇਸੇ ਕੱਪੜੇ ਦੇ ਨਾਲ ਮੈਂ ਡਸਟਿੰਗ ਕਰ ਲੈਂਦੀ ਹਾਂ ਸਾਰੀ। ਇਹ ਮੇਰੀਆਂ ਕੋਟਨ ਦੀਆਂ ਦੋ ਦੁਪੱਟੇ ਆ ਕੋਟਨ ਦੇ ਮੇਰੇ ਕੋਲ, ਅਤੇ ਇਹ ਨਾ ਥੋੜ੍ਹਾ ਉਹ ਆ ਮਤਲਬ ਕੱਪੜਾ ਨਾ ਹਜੇ ਲਈ ਵੀ ਨਹੀਂ ਮੈਂ ਇਹਨੂੰ, ਅਤੇ ਪਤਾ ਨਹੀਂ ਟਿੱਡੀ ਪੈ ਗਈ, ਪਤਾ ਨਹੀਂ ਕੀ ਹੋਇਆ। ਇਹ ਚੁੰਨੀਆਂ ਨਾ ਵਿੱਚੋਂ ਵਿੱਚੋਂ ਪਾਟ ਗਈਆਂ ਵਾ, ਜਿੱਦਾਂ ਕੋਈ ਟਿੱਡੀ ਵਗੈਰਾ ਇਹਨਾਂ ਨੂੰ ਖਾ ਗਈ ਹੁੰਦੀ ਆ। ਬੜੀ ਉਹ ਪਿਓਰ ਜਿਹਾ ਕੋਟਨ ਹੁੰਦਾ ਨਾ, ਅਤੇ ਇਹ ਕਰਕੇ ਫਿਰ ਮੈਂ ਇਹ ਉੱਪਰ ਤੇ ਲੈਂਦੀ ਨਹੀਂ। ਅਤੇ ਮੈਂ ਦੋ ਮੇਰੇ ਕੋਲ ਇਹ ਹੈਗੀਆਂ ਨੇ, ਇੱਕ ਵਾਈਨ ਕਲਰ ਦੀ ਆ ਮੇਰੇ ਕੋਲ ਚੁੰਨੀ ਅਤੇ ਇੱਕ ਆਹ ਵਾਲੀ ਆ, ਅਤੇ ਮੈਂ ਦੋਵੇਂ ਜਿਹੜੀਆਂ ਡਸਟਿੰਗ ਵਾਸਤੇ ਰੱਖ ਲਈਆਂ ਵਾ ਕਿ ਚਲੋ ਇਹਨਾਂ ਦੇ ਨਾਲ ਮੈਂ ਡਸਟਿੰਗ ਕਰ ਲਿਆ ਕਰਨੀ ਆ।
ਤੇ ਰੋਜ਼ ਹੀ ਆਪਾਂ ਕਰਦੇ ਹਾਂ ਡਸਟਿੰਗ, ਰੋਜ਼ ਹੀ ਘੱਟਾ ਮਿੱਟੀ ਚੜ੍ਹ ਜਾਂਦਾ ਵਾ, ਰੋਜ਼ ਹੀ ਕਰੋ ਤੇ ਰੋਜ਼ ਹੀ ਘੱਟਾ ਮਿੱਟੀ ਚੜ੍ਹ ਜਾਂਦਾ ਵਾ। ਕੱਲ੍ਹ ਸਾਡੇ ਕੋਈ ਰਿਸ਼ਤੇਦਾਰਾਂ 'ਚ ਹੋ ਗਈ ਸੀ ਪ੍ਰੋਬਲਮ ਅਤੇ ਤਾਂ ਕਰਕੇ ਮੈਨੂੰ ਉੱਥੇ ਜਾਣਾ ਪਿਆ, ਕਿਉਂਕਿ ਆਪਾਂ ਕਮਿਊਨਿਟੀ ਗਾਈਡਲਾਈਨਸ ਹੁੰਦੀਆਂ ਵਾ, ਮੈਂ ਤੁਹਾਨੂੰ ਨਾਂ ਲੈ ਕੇ ਨਹੀਂ ਦੱਸ ਸਕਦੀ ਵੀ ਹੈ ਨਾ ਵੀ ਉੱਥੇ ਕੀ ਹੋਇਆ ਸੀ, ਤਾਂ ਕਰਕੇ ਮੈਨੂੰ ਉੱਥੇ ਜਾਣਾ ਪਿਆ ਅਤੇ ਉਹ ਵੀਡੀਓ ਮੇਰੀ ਤੁਸੀਂ ਵੇਖ ਹੀ ਲਈ ਆ। ਅਤੇ ਮੇਰੇ ਕੋਲ ਡਸਟਿੰਗ ਜਿਹੜੀ ਉਹ ਪੂਰੀ ਤਰ੍ਹਾਂ ਉਹੋ ਜਿਹੀ ਨਹੀਂ ਹੋਈ, ਜਿਹੜੀ ਮੈਨੂੰ ਮੇਨ ਮੇਨ ਲੱਗੀ ਉਹ ਮੈਂ ਕੱਲ੍ਹ ਕਰ ਲਈ। ਚਲੋ ਜੀ, ਉੱਧਰ ਬੈੱਡ ਵਾਲੀ ਤਾਂ ਸਾਰੀ ਜਿਹੜੀ ਡਸਟਿੰਗ ਆ ਹੋਈ ਗਈ, ਬੈੱਡ ਸ਼ੀਟ ਵੀ ਵਿਛ ਗਈ ਆ। ਹੁਣ ਮੈਂ ਡਰੈਸਿੰਗ ਟੇਬਲ ਥੋੜ੍ਹਾ ਜਿਹਾ ਅੱਗੇ ਨੂੰ ਖਿੱਚ ਲੈਂਦੀ ਹਾਂ, ਜਿਹਦੇ ਨਾਲ ਮੈਂ ਉੱਤੋਂ ਵੀ ਇਹਨੂੰ ਸਾਫ਼ ਕਰ ਸਕਾਂ। ਅਤੇ ਨਾ ਜਿਹੜਾ ਡਰੈਸਿੰਗ ਟੇਬਲ ਆ ਉਹ ਵੀ ਕੱਲ੍ਹ ਰਹਿ ਗਿਆ ਸੀ ਮੇਰਾ ਡਸਟਿੰਗ ਹੋਣ ਵਾਲਾ, ਅਤੇ ਫਿਰ ਮੈਂ ਰਾਤ ਵੀ ਨਹੀਂ ਮੇਰੇ ਕੋਲ ਹੋਇਆ। ਜਦੋਂ ਮੈਂ ਇਹੋ ਜਿਹੀ ਥਾਂ ਤੋਂ ਹੋ ਕੇ ਆ ਜਾਂਦੀ, ਮੇਰਾ ਸਿਰ ਪਤਾ ਨਹੀਂ ਕਿਉਂ ਇੰਨਾ ਜ਼ਿਆਦਾ ਦਰਦ ਹੋਣ ਲੱਗ ਜਾਂਦਾ ਵਾ। ਅਤੇ ਫਿਰ ਮੈਂ ਆ ਕੇ ਰੈਸਟ ਕੀਤੀ ਉਦੋਂ ਨੂੰ ਰਾਤ ਦਾ, ਫਿਰ ਰੋਟੀ ਪਾਣੀ ਦਾ ਟਾਈਮ ਹੋ ਗਿਆ ਅਤੇ ਮੇਰੇ ਕੋਲ ਡਸਟਿੰਗ ਵਗੈਰਾ ਜਿਹੜੀ ਰਾਤ ਨੂੰ ਨਹੀਂ ਹੋਈ, ਨਾ ਮੈਂ ਕੱਪੜੇ ਪ੍ਰੈਸ ਕੀਤੇ ਆ ਰਾਤ, ਉਹ ਮੈਂ ਹੁਣ ਕਰੂੰਗੀ ਕੱਪੜੇ ਵੀ ਪ੍ਰੈਸ। ਅਤੇ ਇਹ ਨਾ ਡਸਟਿੰਗ ਬਹੁਤ ਜ਼ਿਆਦਾ ਨਾ ਘੱਟਾ ਉੱਡ ਕੇ ਆ ਜਾਂਦਾ, ਕਿਉਂਕਿ ਸਾਡਾ ਡੇਰਿਆਂ 'ਤੇ ਘਰ ਆ ਅਤੇ ਪੈਲੀਆਂ 'ਚ ਹੀ ਘਰ ਆ, ਪੈਲੀਆਂ ਵਗਣ ਡੀਆਂ ਵਾ ਤਾਂ ਹੁਣ ਘੱਟਾ ਤਾਂ ਉੱਡ ਕੇ ਆ ਹੀ ਜਾਂਦਾ ਵਾ। ਅਤੇ ਤਾਂ ਕਰਕੇ ਫਿਰ ਰੋਜ਼ ਦਾ ਰੋਜ਼ ਹੀ ਨਾ ਵੀ ਨਾ ਕਰੀਏ ਤਾਂ ਫਿਰ ਉਹ ਬੁਰਾ ਜਿਹਾ ਲੱਗਦਾ ਵਾ, ਕਿਉਂਕਿ ਇਹ ਤਾਂ ਭਾਵੇਂ ਦੋ ਟਾਈਮ ਕਰ ਲਓ, ਭਾਵੇਂ ਸ਼ਾਮਾਂ ਨੂੰ ਵੀ ਕਰ ਲਓ, ਇੰਨਾ ਹੁੰਦਾ ਵਾ ਘੱਟਾ। ਅਤੇ ਇਹ ਪੋਂਡਸ ਦਾ ਜਿਹੜਾ ਲੋਸ਼ਨ ਆ ਵਾਰ ਵਾਰ ਡਿੱਗੀ ਜਾਣ ਡਿਆ ਥੱਲੇ, ਅਤੇ ਮੈਂ ਕੱਟ ਨਹੀਂ ਲਾਇਆ, ਮੈਂ ਕਿਹਾ ਚਲੋ ਰਹਿਣ ਦਿੰਦੇ ਹਾਂ, ਕੀ ਕੱਟ ਲਾਉਣਾ ਵਾ ਵੀਡੀਓ ਨੂੰ। ਇਹ ਨਾ ਵਿੱਚੋਂ ਪੂਰਾ ਸਮਾਨ ਜਿਹੜਾ ਵਾ ਨਾ ਡਰੈਸਿੰਗ ਟੇਬਲ ਦੇ ਵਿੱਚ ਮੇਕਅਪ ਦਾ ਸਮਾਨ ਜਿਹੜਾ ਵਾ ਬਹੁਤ ਸਾਰਾ, ਉਹ ਇੱਦਾਂ ਹੀ ਰੱਖਿਆ ਵਾ, ਅੱਗੇ ਪਿੱਛੇ ਕਰ ਕਰਕੇ ਰੱਖਿਆ ਵਾ। ਜਦੋਂ ਕਿਤੇ ਜਾਈਦਾ ਅਤੇ ਜਿਹੜੀ ਚੀਜ਼ ਜ਼ਰੂਰਤ ਹੁੰਦੀ ਕੱਢ ਲਈਦਾ, ਫਿਰ ਇੱਦਾਂ ਛੇਤੀ ਛੇਤੀ ਰੱਖ ਲਈਦਾ। ਅਤੇ ਕਿਉਂਕਿ ਮੈਂ ਇਕੱਲੀ ਜਾਣੀ, ਫਿਰ ਮੈਨੂੰ ਛੇਤੀ ਛੇਤੀ ਮੈਂ ਜਾਣਾ ਹੋਏ ਤਾਂ ਫਿਰ ਫਟਾਫਟ ਕਰਕੇ ਕੰਮ ਨਿਬੇੜ ਕੇ ਕਿਤੇ ਜਾਣਾ ਹੁੰਦਾ ਵਾ। ਅਤੇ ਉੱਪਰੋਂ ਵੀ ਮੈਂ ਇਹਦੇ ਕਰਨ ਡਈ ਹਾਂ ਇਹਦੇ ਨਾ, ਆਹ ਮੈਂ ਰਿੰਗ ਲਾਈਟ ਲੈ ਕੇ ਆਈ ਸੀ ਨਾਲ ਸਟੈਂਡ ਦੇ, ਅਤੇ ਇਹਨੂੰ ਮੈਂ ਕਦੀ ਵਰਤਿਆ ਹੀ ਨਹੀਂ ਆ। ਇਹ ਮਤਲਬ ਜਿਹੜੇ ਰੀਲ ਬਣਾਉਂਦੇ ਆ ਜ਼ਿਆਦਾ ਫੇਸ ਦੇ ਕੋਲ ਕਰ ਕਰਕੇ, ਉਹਨਾਂ ਨੂੰ ਇਹ ਸਹੀ ਰਹਿੰਦੀਆਂ ਵਾ, ਅਦਰਵਾਈਜ਼ ਮੈਨੂੰ ਤਾਂ ਇਹਦੀ ਕਦੀ ਜ਼ਰੂਰਤ ਮਹਿਸੂਸ ਹੀ ਨਹੀਂ ਹੋਈ। ਅਤੇ ਮੈਂ ਉੱਪਰੋਂ ਕੱਢਿਆ ਤਾਂ ਉੱਪਰੋਂ ਬੜਾ ਮੈਨੂੰ ਘੱਟਾ ਜਿਹਾ ਲੱਗਾ, ਸਗੋਂ ਥੱਲਿਓਂ ਤਾਂ ਵਧੀਆ ਹੀ ਸੀ। ਕਿਸੇ ਦਿਨ ਨਾ ਮੈਂ ਪੂਰੇ ਡਰੈਸਿੰਗ ਟੇਬਲ ਦਾ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਡਸਟਿੰਗ। ਇਹ ਨਾ ਹੁਣ ਜੇ ਮੈਂ ਵਿੱਚੋਂ ਸਾਰਾ ਕਰਦੀ ਤਾਂ ਫਿਰ ਸਾਰਾ ਬਲੌਗ ਜਿਹੜਾ ਸੀ ਇਹ 'ਚ ਹੀ ਨਿਕਲ ਜਾਣਾ ਸੀ, ਟਾਈਮ ਬੜਾ ਲੱਗ ਜਾਣਾ, ਤਾਂ ਕਰਕੇ ਮੈਂ ਕਿਹਾ ਬੋਰ ਨਾ ਹੋ ਜਾਓ ਤੁਸੀਂ, ਫਿਰ ਮੈਂ ਇਹ ਤਾਂ ਕਰਕੇ ਰਹਿਣ ਤਾ। ਲਓ ਜੀ, ਬੈੱਡਰੂਮ 'ਚੋਂ ਮੈਂ ਬਾਹਰ ਨਿਕਲ ਆਈ ਹਾਂ ਪੌੜੀਆਂ ਵੱਲ ਨੂੰ, ਤਾਂ ਹੁਣ ਮੈਂ ਪੌੜੀਆਂ ਦੀ ਡਸਟਿੰਗ ਕਰ ਲੈਂਦੀ ਹਾਂ, ਗਰਿੱਲਾਂ ਵਗੈਰਾ ਦੀ। ਇਹਨਾਂ ਦੀ ਵੀ ਜਿਹੜੀ ਡਸਟਿੰਗ ਆ ਉਹ ਕੱਲ੍ਹ ਮੈਂ ਨਹੀਂ ਕੀਤੀ, ਮੈਂ ਪਰਸੋਂ ਕੀਤੀ ਸੀ। ਕੱਲ੍ਹ ਮੈਂ ਨਹੀਂ ਮੇਰੇ ਕੋਲ ਹੋ ਪਾਈ, ਕਿਉਂ ਕੱਲ੍ਹ ਜਾਣ ਦੇ ਕਰਕੇ ਵੀ ਨਹੀਂ ਹੋ ਪਾਈ, ਨਾਲੇ ਕਈ ਵਾਰ ਰੋਜ਼ ਰੋਜ਼ ਨਹੀਂ ਵੀ ਹੁੰਦਾ ਇਕੱਲੇ ਜਾਣੇ ਕੋਲ, ਫਿਰ ਕਿੱਧਰ ਕਿੱਧਰ ਹੋਣਾ ਹੁੰਦਾ। ਕਈ ਵਾਰ ਮੈਂ ਇੱਕ ਦਿਨ ਛੱਡ ਵੀ ਦਿੰਦੀ ਹਾਂ। ਇਹ ਬੈੱਡਾਂ ਵਗੈਰਾ ਦੀਆਂ ਢੋਆਂ ਹੁੰਦੀਆਂ, ਉਹ ਤਾਂ ਫਿਰ ਲਾਜ਼ਮੀ ਹੁੰਦਾ, ਉਹ ਤੋਂ ਬਿਨਾਂ ਨਹੀਂ ਸਰਦਾ, ਅਤੇ ਸਰਦਾ ਚਲੋ ਇਹਨਾਂ ਬਿਨਾਂ ਵੀ ਨਹੀਂ ਆ, ਪਰ ਜਦੋਂ ਨਹੀਂ ਕਈ ਵਾਰ ਹੁੰਦਾ ਫਿਰ ਆਪਾਂ ਰਹਿਣ ਵੀ ਦੇਈਦਾ ਵਾ। ਗਰਿੱਲਾਂ 'ਤੇ ਮੈਂ ਇੱਕ ਦੋ ਦਿਨ ਛੱਡ ਕੇ ਹੀ ਕੱਪੜਾ ਮਾਰ ਦਿੰਦੀ ਹੁੰਦੀ ਹਾਂ।
ਤੇ ਮੈਂ ਚਲੋ ਮਾਰਨਾ ਤਾਂ ਹੈ ਹੀ ਆ ਕੱਪੜਾ ਗਰਿੱਲਾਂ ਦੇ ਉੱਤੇ, ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰ ਲੈਂਦੀ ਆ। ਤੇ ਮੈਂ ਨਾ ਵਿਹੜਾ ਧੋ ਕੇ ਆਈ, ਮੇਰੇ ਕੱਪੜੇ ਬਹੁਤ ਜ਼ਿਆਦਾ ਗਿੱਲੇ ਹੋ ਗਏ ਆ ਤੇ ਮੈਂ ਇੰਨਾ ਕੁ ਕੰਮ ਕੀਤਾ ਪੱਖੇ ਦੇ ਥੱਲੇ ਆ ਕੇ ਤੇ ਮੇਰੇ ਹਵਾ ਦੇ ਨਾਲ ਕੱਪੜੇ ਸੁੱਕ ਗਏ, ਇੰਨੀ ਜ਼ਿਆਦਾ ਗਰਮੀ ਆ। ਤੇ ਆਹ ਵਾਲੀਆਂ ਮੈਂ ਜਿਹੜੀਆਂ ਗਰਿੱਲਾਂ ਵਗੈਰਾ ਉਹ ਵੀ ਮੇਰੀਆਂ ਕਲੀਨ ਹੋ ਗਈਆਂ ਵਾ ਤੇ ਸਾਰੀਆਂ ਹੀ ਮੈਂ ਸਾਫ਼ ਇੱਕ ਵਾਰ ਵਧੀਆ ਕਰਕੇ ਮਾਰਤਾ ਵਾ ਕੱਪੜਾ ਗਿੱਲਾ। ਆ ਜਿੰਨੀ ਵੀ ਵਾਇਸ ਓਵਰ ਵਾ ਨਾ, ਸਾਰੀ ਮੈਂ ਨਾਲ ਦੇ ਨਾਲ ਹੀ ਦਿੱਤੀ ਆ, ਪਰ ਇਹ ਜਦੋਂ ਪੱਖਾ ਚੱਲਣ ਡਿਆ ਨਾ ਉੱਪਰਲਾ, ਉਹਦੇ ਨਾਲ ਫਿਰ ਨਹੀਂ ਆਵਾਜ਼ ਮੇਰੀ ਛਾਂ ਛਾਂ ਦੀ ਆਵਾਜ਼ ਆਉਂਦੀ, ਕਲੀਅਰ ਨਹੀਂ ਸੁਣਿਆ ਮੈਂ ਕੀ ਕਹਿਣ ਡਈ ਆ। ਤੇ ਮੈਂ ਇਹਦੇ ਢੋਅ ਦੇ ਉੱਪਰੋਂ ਨਾ ਕੱਪੜਾ ਵਿਛਿਆ ਸੀ ਰੁਮਾਲ ਜਿਹਾ, ਤੇ ਉਹ ਵੀ ਮੈਂ ਲਾ ਦਿੱਤਾ ਵਾ। ਤੇ ਸਟੋਰ ਦਾ ਬਸ ਡੋਰ ਹੀ ਕਰਨਾ ਆਪਾਂ ਕਲੀਨ, ਕੱਲ੍ਹ ਨੂੰ ਕਰਾਂ। ਸਾਰਾ ਮੈਂ ਸੋਫਾ ਵਗੈਰਾ ਵੀ ਝਾੜ ਲਿਆ ਵਾ। ਸੋਫੇ ਵਾਸਤੇ ਜਿਹੜਾ ਕੱਪੜਾ ਉਹ ਮੈਂ ਵੱਖਰਾ ਰੱਖਿਆ ਵਾ ਹੋਰ। ਤੇ ਪਰਦੇ ਮੈਂ ਲਾ ਤੇ, ਬੜੀ ਨਾ ਬਾਹਰੋਂ ਧੁੱਪ ਆਉਣ ਡਈ ਤੇ ਨਾ ਧੁੱਪ ਦੇ ਨਾਲ ਸੇਕ ਵੀ ਆ ਜਾਂਦਾ ਵਾ ਬੜਾ ਜ਼ਿਆਦਾ। ਤਾਂ ਸ਼ੋਕੇਸ ਦੀਆਂ ਵੀ ਮੈਂ ਸਾਰੀਆਂ ਨਿੱਕੀਆਂ ਮੋਟੀਆਂ ਚੀਜ਼ਾਂ ਲਾ ਕੇ ਤੇ ਸਾਰਾ ਮੈਂ ਕਲੀਨ ਕਰਤਾ ਵਾ ਤੇ ਨਾਲ ਦੀ ਨਾਲ ਹੀ ਮੈਂ ਟਿਕਾ ਦਿੱਤਾ ਵਾ ਸਮਾਨ।
ਡਸਟਿੰਗ ਮੇਰੀ ਆਲਮੋਸਟ ਹੋ ਹੀ ਗਈ ਹੈ, ਥੋੜੀ ਬਹੁਤੀ ਰਹਿ ਗਈ। ਬਾਹਰ ਦੀਆਂ ਡੋਰਾਂ ਵਗੈਰਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ। ਕੱਪੜਾ ਮੈਂ ਵਾਸ਼ ਕਰਕੇ ਲੈ ਆਈ ਆ। ਇਹ ਉੱਪਰ ਉੱਚੀ ਹੈ ਤੇ ਮੇਰਾ ਹੱਥ ਨਹੀਂ ਪਹੁੰਚਦਾ। ਮਾੜਾ ਜਿਹਾ ਮਾਰ ਲੈਂਦੇ ਆ ਕੱਪੜਾ। ਘੱਟੇ ਮਿੱਟੀ ਦੀ ਡਸਟ ਵਗੈਰਾ ਜਿਹੜੀ ਉੱਤੇ ਪਈ ਆ, ਕਲੀਨ ਹੋ ਜੂਗੀ। ਬਾਰੀਆਂ ਖੋਲ ਕੇ ਅੱਜ ਮੈਂ ਸਾਫ਼ ਨਹੀਂ ਕੀਤੀਆਂ ਤੇ ਕੱਲ ਨੂੰ ਕਰੂੰਗੀ ਬਾਰੀਆਂ ਖੋਲ ਕੇ ਵੀ ਸਾਰੀਆਂ ਸਾਫ਼। ਇੱਕ ਦੋ ਦਿਨ ਰੁਕ ਕੇ ਤੇ ਫਿਰ ਮੈਂ ਖੋਲਦੀ ਹੁੰਦੀ ਆ ਬਾਰੀਆਂ ਨੂੰ ਨਾ, ਫਿਰ ਸਾਫ਼ ਕਰ ਲਈਦੀਆਂ। ਆਹ ਵਾਲਾ ਡੋਰ ਜਿਹੜਾ ਅੰਦਰਲਾ ਹੀ ਰਹਿ ਗਿਆ ਸੀ, ਇਹਦੇ ਤੇ ਵੀ ਮਾਰ ਦਿੰਦੀ ਆ ਕੱਪੜਾ। ਆਹ ਜਿਹੜਾ ਡੋਰ ਹੈ ਨਾ, ਇਹ ਬਾਅਦ ਚ ਲਵਾਇਆ ਵਾ, ਇਹਦੇ ਤੇ ਕਲਰ ਹੋਣ ਵਾਲਾ ਵਾ ਹਜੇ।
ਡਸਟਿੰਗ ਮੇਰੀ ਸਾਰੀ ਹੋ ਗਈ ਆ। ਮੈਂ ਲੈ ਕੇ ਆ ਗਈ ਆ ਪੋਚਾ ਪੌੜੀਆਂ ਵਾਸਤੇ। ਪੌੜੀਆਂ ਜਿਹੜੀਆਂ ਵਾ ਮੈਂ ਇਦਾਂ ਸਾਫ਼ ਕਰ ਦੂੰਗੀ ਪੋਚੇ ਦੇ ਨਾਲ, ਕਿਉਂਕਿ ਕਾਲਖ ਵਗੈਰਾ ਨਾ ਉੱਡ ਕੇ ਆਉਂਦੀ ਆ ਪੈਲੀਆਂ ਚੋਂ, ਬੂਹੇ ਦੇ ਥੱਲਿਓਂ ਦੀ ਨਿਕਲ ਆਉਂਦੀ ਆ। ਉੱਥੇ ਮੈਂ ਨਾ ਕੱਪੜਾ ਲਾਇਆ ਸੀ ਤੇ ਰਾਤ ਬੱਚੇ ਖੇਡਣ ਲੱਗੇ, ਉਹਨਾਂ ਨੇ ਕੱਢਤਾ ਵਿੱਚੋਂ ਡੋਰ ਦੇ ਵਿੱਚ। ਵੈਸੇ ਕੱਪੜਾ ਮੈਂ ਫਸਾਇਆ ਹੁੰਦਾ ਵਾ ਕਿ ਥੱਲਿਓਂ ਘੱਟਾ ਮਿੱਟੀ ਵਗੈਰਾ ਘੱਟ ਆਵੇ। ਤੇ ਇਹ ਮੈਂ ਸਾਫ਼ ਇੱਥੋਂ ਕਿ ਜੇ ਮੈਂ ਕਿਹਾ ਚਲੋ ਕਰ ਲੈਂਦੇ ਹਾਂ ਹੱਥ ਦੇ ਨਾਲ। ਬਾਕੀ ਜਿਹੜੇ ਪੋਚੇ ਉਹ ਸਾਰੇ ਮੈਂ ਖਲੋ ਕੇ ਹੀ ਲਾਉਂਦੀ ਹਾਂ, ਮੇਰੇ ਕੋਲ ਨਹੀਂ ਲੱਗਦੇ ਬਹਿ ਕੇ, ਕਿਉਂਕਿ ਮੇਰੇ ਨਾ ਡਿਸਕ ਪ੍ਰੋਬਲਮ ਆ। ਮੇਰੇ ਕੋਲ ਜ਼ਿਆਦਾ ਚਿਰ ਇੱਦਾਂ ਬਹਿਣ ਦੇ ਨਾਲ ਫਿਰ ਮੇਰੇ ਪੇਨ ਸ਼ੁਰੂ ਹੋ ਜਾਂਦੀ ਆ। ਮੈਨੂੰ ਡਾਕਟਰ ਨੇ ਬਿਲਕੁਲ ਵੀ ਮਨਾ ਕੀਤਾ ਝੁਕਣ ਵਾਸਤੇ, ਪਰ ਫਿਰ ਵੀ ਘਰ ਦੀਆਂ ਮਜਬੂਰੀਆਂ, ਕੰਮ ਤਾਂ ਕਰਨੇ ਹੀ ਹੁੰਦੇ ਆ। ਤੇ ਤਾਂ ਕਰਕੇ ਫਿਰ ਮੈਂ ਕੰਮ ਕਰਦੀ ਰਹਿੰਦੀ ਹਾਂ। ਅਦਰਵਾਈਜ਼ ਮੇਰੇ ਕੋਲ ਜਿੱਦਾਂ ਭਾਰਾ ਵਗੈਰਾ ਕੰਮ ਮੈਂ ਥੋੜ੍ਹਾ ਬਹੁਤਾ ਕਰ ਲੈਂਦੀ ਹਾਂ, ਫਿਰ ਮੇਰੇ ਲੱਕ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ।
ਤੇ ਮੈਂ ਪਹਿਲਾਂ ਵੀ ਮੇਰੇ ਪ੍ਰੋਬਲਮ ਆ ਗਈ ਸੀ ਇੱਕ ਵਾਰ ਲੱਕ ਨੂੰ, ਤੇ ਮੈਂ 3 ਮਹੀਨੇ ਬੈੱਡ ਰੈਸਟ ਰਹੀ ਹਾਂ। ਬਹੁਤ ਔਖੇ ਦਿਨ ਮੈਂ ਕੱਢੇ, ਉਦੋਂ ਮੇਰੇ ਬੱਚੇ ਵੀ ਛੋਟੇ ਸੀ ਤੇ ਹੁਣ ਵੀ ਛੋਟੇ ਹੀ ਨੇ, ਉਹ ਆਪਣੇ ਆਪ ਕੁਛ ਨਹੀਂ ਕਰ ਪਾਉਂਦੇ, ਮੇਰੇ 'ਤੇ ਖੁਦ ਡਿਪੈਂਡ ਨੇ ਉਹ। ਤੇ ਮੈਂ ਆਪਣਾ ਧਿਆਨ ਰੱਖਦੀ ਹਾਂ ਕਿ ਮੈਂ ਠੀਕ ਠਾਕ ਰਵਾਂ, ਜਿਹਦੇ ਨਾਲ ਮੈਂ ਆਪਣੇ ਬੱਚਿਆਂ ਦੀ ਵਧੀਆ ਤਰ੍ਹਾਂ ਪਰਵਰਿਸ਼ ਕਰ ਸਕਾਂ। ਤੇ ਇੱਦਾਂ ਕਰਕੇ ਮੈਂ ਫਿਰ ਖਲੋ ਕੇ ਲਾ ਲੈਂਦੀ ਹਾਂ ਪੋਚੇ, ਮੇਰੇ ਕੋਲ ਨਹੀਂ ਬਹਿ ਕੇ ਲੱਗਦੇ। ਖਲੋ ਕੇ ਮੈਂ ਭਾਵੇਂ ਦੋ ਵਾਰਾਂ ਲਾ ਲਾਂ, ਤਿੰਨ ਵਾਰਾਂ ਲਾ ਲਾਂ। ਤੇ ਸਾਡੇ ਨਾ ਵਧੀਆ ਹੁੰਦੇ ਆ, ਸਾਫ਼ ਹੁੰਦੀਆਂ ਨੇ ਫਰਸ਼ਾਂ ਬਿਲਕੁਲ। ਇਹ ਨਹੀਂ ਕਿ ਘੱਟਾ ਹੋਊਗਾ ਜਾਂ ਕੁਛ। ਤੇ ਉੱਦਾਂ ਸਾਡੀ ਆਦਤ ਆ ਕਿ ਆਪਾਂ ਨੰਗੇ ਪੈਰੀਂ ਨਹੀਂ ਕਦੀ ਫਿਰੇ, ਚੱਪਲਾਂ ਪਾ ਕੇ ਫਿਰਦੇ ਹਾਂ। ਤੇ ਚੱਪਲਾਂ ਜਿਹੜੀਆਂ ਆਪਾਂ ਰੂਮਾਂ 'ਚ ਖੜ੍ਹਦੇ ਹਾਂ, ਅੰਦਰਾਂ 'ਚ ਜਿਹੜੀ ਚੱਪਲਾਂ ਹੁੰਦੀਆਂ ਉਹ ਅਲੱਗ ਹੀ ਹੁੰਦੀਆਂ ਵਾ ਤੇ ਜਿਹੜੀਆਂ ਗੇਟੋਂ ਬਾਹਰ ਖੜ੍ਹਨੀਆਂ ਉਹ ਅਲੱਗ। ਸਾਡੇ ਤੁਸੀਂ ਵੇਖਿਆ ਹੀ ਆ ਕਿ ਟਾਈਲਾਂ ਵਾ ਸਾਰੇ ਵਿਹੜੇ 'ਚ ਤੇ ਸਾਡਾ ਵਿਹੜਾ ਸਾਫ਼ ਹੀ ਰਹਿੰਦਾ ਵਾ। ਬਾਹਰੋਂ ਘੱਟਾ ਘੁੱਟਾ ਤੇ ਚਲੋ ਆਉਣਾ ਹੀ ਆ, ਡੇਰਿਆਂ 'ਤੇ ਆਪਾਂ ਰਹਿੰਦੇ ਹਾਂ। ਤੇ ਜਿਹੜੀਆਂ ਗੇਟੋਂ ਬਾਹਰ ਖੜ੍ਹਨ ਵਾਲੀਆਂ ਚੱਪਲਾਂ ਉਹ ਸਾਡੀਆਂ ਅਲੱਗ ਵਾ। ਉਹ ਅਸੀਂ ਦੋ ਜੋੜੇ ਗੇਟ ਦੇ ਲਾਗੇ ਲਾ ਕੇ ਰੱਖੇ ਆ, ਜਿਹੜਾ ਵੀ ਜਾਂਦਾ ਵਾ ਉੱਥੋਂ ਪਾ ਕੇ ਚਲਿਆ ਜਾਂਦਾ ਵਾ। ਤੇ ਇੱਥੋਂ ਮੈਂ ਵਿਖਾਉਣ ਡਈ ਸੀ ਤੇ ਪਤਾ ਨਹੀਂ ਕੀ ਡਿੱਗ ਗਿਆ ਥੱਲੇ, ਮੈਂ ਆਪ ਨਹੀਂ ਧਿਆਨ ਦਿੱਤਾ, ਹੁਣ ਮੈਂ ਵੇਖਿਆ ਵਾ। ਤੇ
ਮੈਂ ਖਲੋ ਕੇ ਲਾਉਂਦੀ ਆ ਤੇ ਮੇਰਾ ਘਰ ਵੀ ਬਿਲਕੁਲ ਚਮਕਦਾ ਵਾ। ਇਹ ਨਹੀਂ ਕਿ ਮੈਂ ਖਲੋ ਕੇ ਲਾਉਂਦੀ ਆ ਤੇ ਮੇਰੀ ਸਫਾਈ ਨਹੀਂ ਹੁੰਦੀ। ਤੇ ਵੈਸੇ ਵੀ ਆਪਾਂ ਨੰਗੇ ਪੈਰੀਂ ਕਦੀ ਤੁਰੇ ਨਹੀਂ, ਐਵੇਂ ਤੁਹਾਨੂੰ ਕਹੀਏ, ਆਪਾਂ ਚੱਪਲਾਂ ਪਾ ਕੇ ਤੁਰਦੇ ਆ।
ਲਓ ਜੀ, ਪੋਚੇ ਵਗੈਰਾ ਵੀ ਸਾਰੇ ਲੱਗ ਗਏ ਆ ਤੇ ਆਹ ਵਾਲਾ ਰੂਮ ਸਪਰੇਅ ਆ, ਇਹ ਮੈਂ ਪਾ ਲੂੰਗੀ ਪਰਦਿਆਂ ਦੇ ਉੱਤੇ ਥੋੜ੍ਹਾ ਥੋੜ੍ਹਾ, ਤੇ ਜਿਹਦੇ ਨਾਲ ਫਰੈਗਨੈਂਸ ਵਧੀਆ ਆਉਂਦੀ ਰਹੇ। ਇੱਥੇ ਬਸ ਪਾਇਆ ਵਾ ਜ਼ਿਆਦਾ ਤੇ ਥੋੜ੍ਹਾ ਥੋੜ੍ਹਾ ਕੋਰਨਰ 'ਚ ਪਾ ਲੈਂਦੀ ਹਾਂ। ਪੋਚੇ ਵਗੈਰਾ ਹੋ ਗਏ ਆ, ਜਿਹੜੀ ਕੋਈ ਚੀਜ਼ ਇੱਥੇ ਵੀ ਪਾ ਲੈਂਦੇ ਹਾਂ ਡਰਾਇੰਗ ਰੂਮ ਵਾਲੇ। ਤੇ ਪੋਚੇ ਵਗੈਰਾ ਜਿਹੜੇ ਉਹ ਸਾਰੇ ਹੋ ਗਏ ਨੇ, ਤੇ ਜੇ ਕੋਈ ਚੀਜ਼ ਲੱਗੂਗੀ ਵੀ ਚੁੱਕਣ ਵਾਲੀ ਆ ਤੇ ਉਹ ਆਪਾਂ ਚੁੱਕ ਦਾਂਗੇ। ਅਦਰਵਾਈਜ਼ ਸਾਰੇ ਸਾਫ਼ ਹੀ ਆ। ਚਲੋ ਜੀ, ਇਸੇ ਸਪਰੇਅ ਦੇ ਨਾਲ ਕਰਦੀ ਹਾਂ ਮੈਂ ਆਪਣੀ ਵੀਡੀਓ ਦਾ ਇੱਥੇ ਹੀ ਐਂਡ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਆ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ ਤੇ ਨਾਲ ਦੀ ਨਾਲ ਦੱਬ ਲਿਓ ਬੈਲ ਆਈਕਨ ਨੂੰ, ਜੇ ਤੁਹਾਨੂੰ ਮੈਂ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਰੱਖਿਓ ਆਪਣਾ ਬਹੁਤ ਸਾਰਾ ਖਿਆਲ, ਮਿਲਦੇ ਹਾਂ ਫੇਰ, ਬਾਏ ਬਾਏ।